ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਧਰਮ ਅਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸ਼ਰਧਾਲੂਆਂ ਨਾਲ ਭਰੀ ਇੱਕ ਮਿੰਨੀ ਬੱਸ ਗੜ੍ਹੀ ਮਾਨਸੋਵਾਲ ਦੀ ਖੱਡ ਵਿੱਚ ਪਲਟ ਗਈ। ਬੱਸ ਵਿੱਚ 30 ਸ਼ਰਧਾਲੂ ਸਵਾਰ ਸਨ, ਜਿਨ੍ਹਾਂ ਵਿੱਚ ਬਹੁਤੇ ਬੱਚੇ ਅਤੇ ਮਹਿਲਾਵਾਂ ਸਨ। ਘਟਨਾ ਦੁਪਹਿਰ ਕਰੀਬ 2 ਵਜੇ ਦੀ ਦੱਸੀ ਜਾਂਦੀ ਹੈ। ਦੁਰਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ। ਘਟਨਾ ਦੀ ਖਬਰ ਮਿਲਦੇ ਸਾਰ ਹੀ ਗੁਰੂ ਘਰ ਦੀ ਐਂਬੂਲੈਂਸ ਅਤੇ ਹੋਰ ਗੱਡੀਆਂ ਜਲਦੀ ਮੌਕੇ ਤੇ ਪਹੁੰਚ ਗਈਆਂ ਅਤੇ ਜ਼ਖਮੀਆਂ ਨੂੰ ਤੁਰੰਤ garhshankar ਦੇ ਸਿਵਲ ਹਸਪੀਟਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਕਈ ਜ਼ਖਮੀਆਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ।
ਹਾਂਜੀ।
ਮੇਰਾ ਪਿੰਡ ਗੜ੍ਹੀ ਮਾਨਸਾ ਵਾਲਾ ਜੀ। ਇੱਧਰੋਂ ਉੱਪਰੋਂ ਇੱਕ ਬੱਸ ਆਈ ਜੀ, ਜਿਹੜੀ ਬੱਸ ਸੀਗੀ ਉਹ ਇੱਥੇ ਆ ਕੇ ਬਾਅਦ ਚੋਂ ਪਤਾ ਲੱਗਿਆ ਕਿ ਉਹ ਮੋਗੇ ਵੱਲ ਦੀ ਸੀਗੀ ਤੇ ਉਹਨਾਂ ਯਾਤਰੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿ ਰੁਕ ਜਾਓ ਤੁਸੀਂ, ਇੱਧਰੋਂ ਨਾ ਜਾਓ, ਪਰ ਉਹਨਾਂ ਵਿੱਚ ਕੁਝ ਯਾਤਰੂਆਂ ਨੇ ਨਾ ਕਰਨ ਦੇ ਬਾਵਜੂਦ ਵੀ ਬੱਸ ਲੈ ਕੇ ਆ ਗਏ, ਪਰ ਉਹ ਬੱਸ ਇੱਥੇ ਆ ਕੇ ਪਲਟ ਗਈ। ਬੱਸ ਪਲਟਣ ਕਰਕੇ ਕਾਫੀ ਸਵਾਰੀਆਂ ਦੇ ਸੱਟਾਂ ਲੱਗ ਗਈਆਂ। ਸੱਟਾਂ ਲੱਗਣ ਕਰਕੇ ਪਿੰਡ ਦੇ ਬੰਦੇ ਨੇ ਇਕੱਠੇ ਹੋ ਕੇ ਫਟਾਫਟ ਜਿਹੜੇ ਬੰਦੇ ਆ ਉਹ ਹਫੜਾ ਦਫੜੀ ਵਿੱਚ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ। ਕੁਝ ਐਂਬੂਲੈਂਸਾਂ ਆਈਆਂ, ਕੁਝ ਪਰਸਨਲ ਗੱਡੀਆਂ ਦੀ ਵੀ ਆਈਆਂ ਤੇ ਆਪਣੇ ਚੌਂਕੀ ਇੰਚਾਰਜ ਵੀ ਵਿਚਾਰੇ ਜਿਹੜੇ ਹੈਗੇ ਉੱਥੇ ਵੀ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਮੁਲਾਜ਼ਮ ਹੀ ਹੈ। ਤੇ ਕਾਫੀ ਵਾਰੀ ਇੱਥੇ ਹਾਦਸੇ ਹੋ ਚੁੱਕੇ ਤੇ ਲੋਕਾਂ ਨੂੰ ਕਈ ਵਾਰੀ ਰੋਕੀ ਦਾ ਵੀ ਹੈ, ਕਹੀ ਦਾ ਵੀ ਹੈ, ਪਰ ਕਈ ਵਾਰੀ ਉਹ ਨਹੀਂ ਰੁਕਦੇ। ਤੇ ਜਿਹੜੇ ਇੱਥੇ ਮਹਾਰਾਜ ਜੀ ਹੈਗੇ ਉੱਥੇ ਉਹਨਾਂ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮੁਲਾਜ਼ਮਾਂ ਦੇ ਨਾਲ ਬੰਦੇ ਲਾਏ ਜਾਣ ਤੇ ਸ਼ਨੀਵਾਰ ਐਤਵਾਰ ਨੂੰ ਅਕਸਰ ਇੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਤੇ ਪਿੰਡ ਵਾਸੀਆਂ ਨੂੰ ਕਾਫੀ ਦਿੱਕਤ ਆਉਂਦੀ। ਉਹ ਵਿਚਾਰੇ ਹਫੜਾ ਦਫੜੀ ਵਿੱਚ ਆਉਂਦੇ ਆ ਤੇ ਉਹਨਾਂ ਨੂੰ ਭੇਜਦੇ ਆ। ਤੇ ਹੁਣ ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਨੇ ਤੇ ਨਾਲੇ ਪਲੱਸ ਪਿੰਡ ਵਾਸੀਆਂ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਉੱਥੇ ਪਹੁੰਚਾਇਆ ਜੀ।
ਅੱਛਾ, ਕੋਈ ਸੱਟ ਕੋਈ ਉੱਦਾਂ ਹੀ?
ਕੋਈ ਜਾਨੀ ਨੁਕਸਾਨ ਨਹੀਂ ਹੈ ਜੀ ਇੱਥੇ, ਪਰ ਫਿਰ ਵੀ ਕਾਫੀਆਂ ਦੇ ਕੁਝ ਕਾਫੀ ਇੰਜਰੀਆਂ ਹੈ, ਕੁਝ ਬੱਚਿਆਂ ਦੇ ਇੰਜਰੀਆਂ ਹੈ ਤੇ 20 ਤੋਂ 25 ਸੀਗੇ ਉਹਦੇ ਵਿੱਚ ਯਾਤਰੂ। ਤੇ ਹੁਣ ਉਹ ਪ੍ਰਸ਼ਾਸਨ ਆ ਕੇ ਕਾਫੀ ਮਦਦ ਕੀਤੀ ਨਾਲ ਜੀ, ਚੌਂਕੀਦਾਰ ਵਿਚਾਰੇ ਖੜੇ ਆ ਜੀ ਨਾਲ ਆ ਕੇ ਮੁਲਾਜ਼ਮ, ਤੇ ਇਹਨਾਂ ਨੇ ਆ ਕੇ ਸਾਰੀ ਕਾਰਵਾਈ ਕੀਤੀ ਹੈ ਜੀ, ਕੋਈ ਬੱਚੇ ਵੀ।
ਹਾਂਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਹੈ ਜੀ ਗੜ੍ਹੀ ਮਾਨਸਵਾਲ।
ਕੀ ਨਾਂ ਹੈ?
ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਹਾਂਜੀ।
ਉਹ ਇੱਧਰੋਂ ਝੁੰਗੀਆਂ ਰੋਡ ਵੱਲ ਤੇ ਬੱਸ ਆਉਂਦੀ ਸੀਗੀ, Kuralgarh Sahib ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜ੍ਹੀ ਮਾਨਸਵਾਲ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ
ਇਹ ਅੱਜ ਇੱਕ ਗੜ੍ਹੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ Kuralgarh Sahib ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜ਼ਿਲ੍ਹੇ ਤੋਂ ਆਈ ਸੀਗੀ, ਤੇ ਇਹ ਬੱਸ ਜਿਹੜੀ ਹੈ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਸੱਟਾਂ ਲੱਗੀਆਂ ਨੇ, ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ। ਤੇ ਬਾਕੀ ਅਸੀਂ ਮੌਕੇ ਤੇ ਆ ਕੇ, ਇਹ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ, ਚੌਂਕੀ ਇੰਚਾਰਜ ਸਾਹਿਬ ਮੇਰੇ ਨਾਲ ਨੇ, ਤੇ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਤਾ। ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖ ਰਹੇ, ਜੋ ਵੀ ਹੈਲਪ ਦੀ ਲੋੜ ਹੈਗੀ ਹੈ ਤੇ ਲੋਕਲ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵੀ ਇੰਟੀਮੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ ਜੀ।
ਸਰ, ਇਹ ਪਬਲਿਕ ਜਿਹੜੀ ਹੈ, ਸੰਗਤ ਹੈ, ਇਹ ਖੁਰਾਲਗੜ੍ਹ ਵਾਸਤੇ ਆ ਰਹੀ ਸੀ?
ਇਹ ਖੁਰਾਲਗੜ੍ਹ, ਹਾਂਜੀ, ਸੰਗਤ ਦਰਸ਼ਨਾਂ ਵਾਸਤੇ ਅੱਜ ਐਤਵਾਰ ਮਤਲਬ ਜਿਹੜਾ ਆਉਂਦੀ ਹੈ ਇੱਥੇ ਦਰਸ਼ਨਾਂ ਵਾਸਤੇ ਆ ਰਹੀ ਸੀਗੀ ਤੇ ਉਹਦਾ ਬੜੀ ਮਤਲਬ ਬਹੁਤ ਬਚਾਅ ਹੋਇਆ ਜੀ, ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ। ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਕਰਵਾਤਾ ਜੀ।
ਕਿਹੜੇ ਹਸਪੀਟਲ ਭੇਜੇ ਜੀ?
ਇਹ ਅਲੱਗ-ਅਲੱਗ ਹਸਪੀਟਲ ਦੀ ਐਂਬੂਲੈਂਸਾਂ ਜਿਹੜੀਆਂ ਮੰਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ। ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਂਦੇ ਹਾਂ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ 'ਚ ਹੈਗੇ ਆ ਜੀ।
ਠੀਕ ਹੈ ਸਰ।